ਪ੍ਰਗਟ ਸਿੰਘ ਜੀ ਖਾਲਸਾ, ਜਿਹੜੇ ਕਿ ਅ, ਚਾਹ ਵਗੈਰਾ ਉੱਪਰ ਲੈ ਕੇ ਪਹੁੰਚ ਕਰਦੇ ਆ, ਰੋਜ਼ ਸੇਵਾ ਕਰਦੇ ਆ। ਔਰ ਭਾਈ ਸਾਹਿਬ ਜੀ ਗੁਰਦਾਸਪੁਰ ਤੋਂ ਨੇ ਔਰ ਕੋਆਰਡੀਨੇਟਰ ਨੇ ਮੋਰਚੇ ਦੇ। ਸੋ ਕੀ ਕਹਿਣਾ ਚਾਹੋਗੇ ਪ੍ਰਧਾਨ ਜੀ, ਅੱਜ ਇੱਥੇ ਪਹੁੰਚੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਮੈਂ ਤਾਂ ਜੀ ਝੋਲੀ ਅੱਡ ਕੇ ਉਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗਾ ਕਿ ਸਾਡਾ ਜਿਹੜਾ ਵੀਰ ਇੰਨੇ ਤਸੀਹੇ ਸਹਿ ਰਿਹਾ ਆ ਜਿਹੜੀਆਂ ਸਰਕਾਰਾਂ ਤੋਂ, ਉਹ ਕੁਝ ਆਪਣੇ ਵਾਸਤੇ ਨਹੀਂ ਮੰਗ ਰਿਹਾ, ਉਹ ਸਭ ਲੋਕ ਤੁਹਾਡੇ ਸਾਰਿਆਂ ਸੰਗਤ ਵਾਸਤੇ ਮੰਗ ਰਿਹਾ ਜੀ। ਜੋ ਸੋ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਵੀਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੋ ਤੇ ਮਾਲਕ ਅਸੀਂ ਵੀ ਅਰਦਾਸ ਕਰਾਂਗੇ ਵੀ ਮਾਲਕ ਜਲਦੀ ਤੋਂ ਜਲਦੀ ਸਦਬੁੱਧੀ ਦੇਵੇ ਸਾਡੀਆਂ ਸਰਕਾਰਾਂ ਨੂੰ ਤੇ ਉਹਨਾਂ ਦਾ ਜੋ ਵੀ ਇਹ ਚੀਜ਼ ਵੀਰ ਜਿਸ ਮੋਟਿਵ ਨੂੰ ਲੈ ਕੇ ਉੱਪਰ ਚੜਿਆ ਹੈ ਜੀ, ਕਿਉਂਕਿ ਉਹਨਾਂ ਦੇ ਕੋਈ ਘਰ ਦਾ ਮਸਲਾ ਨਹੀਂ ਹੈ ਜਿਸ ਵਾਸਤੇ ਉਹ ਇਹ ਲੋਕਾਂ ਦੇ ਜ਼ਰੂਰ ਹੋ ਰਹੇ ਨੇ ਜੀ। ਸੋ ਬਿਲਕੁਲ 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 ਜੀ, ਬਹੁਤ ਬਹੁਤ ਵੱਡੀ ਗੱਲ ਹੈ ਜੀ ਇਹ ਤਾਂ ਜੀ।
ਬੇਅਦਬੀਆਂ ਦੇ ਵਾਸਤੇ ਕਾਨੂੰਨ ਮੰਗਦੇ ਪਏ ਜੀ, ਹੈ ਬੇਅਦਬੀ ਕਿਸੇ ਵੀ ਕਿਸੇ ਵੀ ਧਾਰਮਿਕ ਸਥਾਨ ਦੀ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਬੇਅਦਬੀ ਕਰਨ ਵਾਲੇ ਤੇ ਸਾਜ਼ਿਸ਼ ਕਰਨ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਵਾਹਿਗੁਰੂ।
ਹੁਣ ਇਹਦੇ ਇਸ ਤੋਂ ਪਵਿੱਤਰ ਕਾਰਜ ਕੀ ਹੋ ਸਕਦਾ? ਆਪਣਾ ਘਰ-ਬਾਰ ਛੱਡਿਆ ਹੋਇਆ ਵੀਰ ਨੇ, ਹੈਂ, ਆਪਣੀ ਖੇਤੀਬਾੜੀ ਛੱਡੀ ਆ, ਡੇਅਰੀ ਫਾਰਮ ਉਹ ਛੱਡਿਆ, ਤੇ ਕੋਈ ਥੋੜੇ ਨਹੀਂ, ਮੈਨੂੰ ਲੱਗਦਾ ਕਿ ਅੱਠ ਮਹੀਨੇ ਹੋਣ ਜਾ ਰਹੇ ਨੇ ਤੇ ਚਾਰ ਮਹੀਨੇ ਹੋਣ ਜਾ ਰਹੇ ਨੇ ਉਹਨਾਂ ਰੋਟੀ ਖਾਧੀ ਨੂੰ। ਸੋ ਐਸੇ ਤਸੀਹੇ ਕਿਉਂ ਦੇ ਰਹੀ ਹੈ ਸਰਕਾਰ? ਕੋਈ ਐਡਾ ਵੱਡਾ ਕਾਰਜ ਤਾਂ ਹੈ ਨਹੀਂ।
ਮੈਂ ਵੀਰ ਜੀ ਦੀ ਗੱਲਾਂ ਤੋਂ ਮੈਨੂੰ ਪਤਾ ਲੱਗਿਆ ਵੀ ਉੱਥੇ ਜਿਹੜੀ ਜਗ੍ਹਾ ਉਹ ਛੇ ਬਾਈ ਦੋ ਦੀ ਹੈ ਜੀ, ਜਿਹਦੇ ਚ ਕਰ ਇੱਕ ਆਮ ਬੰਦਾ ਸਿਰਫ ਖੜ ਸਕਦਾ, ਤੇ ਉਹ ਸਾਡਾ ਭਰਾ ਕੀ ਕਹਿੰਦੇ ਇੰਨੇ ਟਾਈਮ ਦੇ ਉੱਤੇ ਉੱਥੇ ਇੱਕ ਜਗ੍ਹਾ ਤੇ ਸਿਰਫ
ਛੇ ਬਾਈ ਦੋ।
ਅੱਠ ਮਹੀਨਿਆਂ ਤੋਂ।
ਅੱਠ ਮਹੀਨੇ ਹੋ ਗਏ, ਇੰਨੇ ਟਾਈਮ ਤੋਂ ਦੇਖੋ ਭਰਾ ਸਾਡਾ ਕਰ ਰਿਹਾ ਜੀ।
ਹਾਂ
ਸੋ ਅਸੀਂ ਸਾਰੇ ਦਾ ਦਿਲੋਂ ਅਰਦਾਸ ਕਰਾਂਗੇ ਵੀ ਵਾਹਿਗੁਰੂ ਨੂੰ ਚੜ੍ਹਦੀ ਕਲਾ 'ਚ ਕਰੇ ਤੇ ਉਹ ਠੀਕ ਠਾਕ ਲੋਕਾਂ ਦੇ ਵਿਚਕਾਰ ਆਪਣਾ ਉਤਰ ਕੇ ਆਉਣ ਤੇ ਆਪਣੇ ਪਰਿਵਾਰ ਕੋਲ ਜਾਣ ਜੀ ਤੇ ਸਾਡੀਆਂ ਸਰਕਾਰਾਂ ਜੀ।
ਬਿਲਕੁਲ। ਇੱਕ ਇੱਕ ਮੈਂ ਹੋਰ ਬੇਨਤੀ ਕਰਦਾ ਜਾਵਾਂ, ਗਿਆਰਾਂ ਤਰੀਕ ਨੂੰ ਇਕੱਤਰਤਾ ਰੱਖੀ ਗਈ ਹੈ ਇਸ ਸਥਾਨ ਦੇ ਉੱਤੇ, ਗਿਆਰਾਂ ਤਰੀਕ ਨੂੰ ਸਵੇਰੇ ਦਸ ਤੋਂ ਲੈ ਕੇ ਦੋ ਵਜੇ ਤੱਕ, ਕਿਉਂਕਿ ਜੇ ਸਰਕਾਰ ਨਹੀਂ ਮੰਨਦੀ ਤੇ ਫਿਰ ਸਾਨੂੰ ਅਗਲਾ ਕੋਈ ਸਟੈਪ ਚੁੱਕਣਾ ਪਏਗਾ, ਕਿਉਂਕਿ ਇੱਥੇ ਬੈਠਿਆਂ ਨੂੰ ਤਾਂ ਸਾਨੂੰ ਅੱਠ ਮਹੀਨੇ ਹੋ ਗਏ, ਅੱਜ ਵੀ ਸਾਨੂੰ ਸਾਡੀ ਸੁਣਵਾਈ ਨਹੀਂ ਹੋਈ।
ਜੀ
ਮੁੱਖ ਮੰਤਰੀ ਸਾਹਿਬ ਸਮਾਣੇ ਆਏ ਪਰ ਸਾਨੂੰ ਬਿਨਾਂ ਮਿਲਿਆ, ਅਸੀਂ ਉੱਥੇ ਗਏ ਵੀ ਸਾਨੂੰ ਮਤਲਬ ਪੁਲਿਸ ਨੇ ਨਹੀਂ ਮਿਲਣ ਦਿੱਤਾ, ਸਾਨੂੰ ਇੱਥੋਂ ਤੱਕ ਧੱਕੇ ਮਾਰਨ ਵਾਲੀ ਗੱਲ ਤੱਕ ਪਹੁੰਚੇ ਸੀ। ਪਰ ਬੜੀ ਅਫਸੋਸ ਨਾਲ ਕਿ ਦੋ ਮੋਰਚਿਆਂ ਦੇ ਵਿੱਚ ਵੀ ਡਿਸਕ੍ਰਿਮੀਨੇਸ਼ਨ ਪਾ ਦਿੱਤੀ ਹੈ ਉਹਨਾਂ ਨੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗਿਆਰਾਂ ਤਰੀਕ ਨੂੰ ਸਾਰੇ ਇਕੱਠੇ ਹੋਈਏ ਤਾਂ ਕਿ ਅਗਲਾ ਪ੍ਰੋਗਰਾਮ ਅਸੀਂ ਉਲੀਕ ਸਕੀਏ। ਵੀਰ ਜੀ ਹੋਰੀ ਆਏ ਨੇ, ਐਕਟਰ ਨੇ, ਤੇ ਮਨ ਦੇ ਵਿੱਚ ਇੱਕ ਦਰਦ ਲੈ ਕੇ ਆਏ, ਇੱਥੇ ਸਮਾਣੇ ਆਏ ਹੋਏ ਸੀ, ਸਾਡੇ ਮੋਰਚੇ ਤੇ ਪਹੁੰਚੇ। ਅਸੀਂ ਇਹਨਾਂ ਦਾ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਆਪਾਂ ਸਾਰੇ ਪੰਜਾਬੀ ਵੇਖੋ, ਸਾਰੇ ਧਰਮਾਂ ਦੀ ਗੱਲ ਹੈ, ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਹੀਂ, ਜਿਹੜਾ ਕਾਨੂੰਨ ਬਣਦਾ ਪਿਆ ਉਹ ਸਾਰੇ ਧਰਮਾਂ ਦੇ, ਸਾਰੇ ਧਰਮ ਸਥਾਨਾਂ, ਸਾਰੀਆਂ ਪਵਿੱਤਰ ਜਿਹੜੇ ਗ੍ਰੰਥ ਨੇ ਉਹਨਾਂ ਦੇ ਵਾਸਤੇ ਬਣਦਾ ਪਿਆ, ਤੇ ਆਪਾਂ ਇਹਦੇ ਨਾਲ ਜੁੜੀਏ।
ਸੋ ਤੁਹਾਨੂੰ ਅਭੀ ਪਤਾ ਹੈ ਇਹ ਸ਼ਹੀਦੀ ਦਿਨ ਚੱਲ ਰਹੇ ਨੇ ਜੀ, ਇੰਨੀ ਤਪਸ਼ ਇੰਨੀ ਤਪਸ਼ ਆਮ ਬੰਦਾ ਉਰੇ ਖੜ ਨਹੀਂ ਸਕਦਾ ਗਰਮੀ ਦੇ ਵਿਚਕਾਰ, ਤੇ ਉਹ ਸਾਡਾ ਵੀਰ ਇੰਨੀ ਉੱਚੀ ਹਾਈਟ ਦੇ ਉੱਤੇ ਬੈਠੇ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਸੋ ਸਾਰਿਆਂ ਨੂੰ ਇਹੀ ਅਰਦਾਸ ਹੈ ਜੀ ਵੀ ਉਸ ਵਾਸਤੇ ਉਹਦੀ ਲੰਬੀ ਉਮਰ ਦੀ ਕਾਮਨਾ ਵਾਸਤੇ ਸਾਰੇ ਅਰਦਾਸ ਕਰਿਓ ਤਾਂ ਕਿ ਉਹਨਾਂ ਨੇ ਜਿਹੜਾ ਇਨੀਸ਼ੀਏਟਿਵ ਲਿਆ ਉਹ ਪੂਰਾ ਹੋਵੇ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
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 ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ